ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਨੰਦ ਭਰਜਾਈ ਬੀਬੀ ਰਣਜੀਤ ਕੌਰ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਹਰਿਆਣਵੀ ਪੁਰਾਣਾ ਲੋਕ ਗੀਤ ਲੈ ਕੇ, ਹੈ ਨਾ। ਤੇ ਇਹਦੇ ਵਿੱਚ ਇੱਕ ਬੇਟੀ ਦੇ ਬਾਪ ਮੂਹਰੇ ਅਰਜ਼ ਕਰਦੀ ਹੈ, ਕਹਿੰਦੀ ਵੀ ਉਹਦਾ ਵਿਆਹ ਧਰਿਆ ਹੋਇਆ, ਉਹ ਕਹਿੰਦੀ ਮੇਰੀ ਮਾਂ ਨੂੰ ਫਿਕਰ ਹੈ ਕਿੰਨੇ ਕੁ ਜਾਨੀ ਮਾਨੀ ਆਉਂਦੇ ਨੇ, ਘੋੜੇ ਦੇ ਪੌੜ ਤਾਂ ਸੁਣਾਈ ਦਿੰਦੇ ਨੇ, ਕਿੰਨੇ ਕੁ ਜਾਨੀ ਮਾਨੀ ਆਏ ਨੇ, ਦੇਖ ਕੋਠੇ ਚੜ੍ਹ ਕੇ, ਹੈ ਨਾ। ਤੇ ਬਾਕੀ ਤੁਸੀਂ ਗੀਤ ਸੁਣਿਓ, ਧੀਆਂ ਨੂੰ ਵੀ ਫਿਕਰ ਹੁੰਦਾ ਮੇਰੇ ਬਾਪ ਦਾ ਜ਼ਿਆਦਾ ਖਰਚ ਨਾ ਹੋ ਜੇ। ਤੇ ਫਿਰ ਉਹ ਇਹ ਬਾਕੀ ਗੀਤ ਸੁਣਿਓ ਤੁਸੀਂ, ਹੈ ਨਾ। ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਬਾਕੀ ਤੇ ਜਿਹੜਾ ਮੈਂ ਤੁਹਾਨੂੰ ਨੁਸਖਾ ਪਾਊਂ ਉਹ ਹੈਗਾ ਕੰਨਾਂ ਦੇ ਰੋਗ ਦੂਰ ਕਰੋ, ਹੈਂ। ਤੇ ਤੁਸੀਂ ਇਹਨੂੰ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਫਿਰ ਸੁਣਿਓ, ਹੈ ਨਾ। ਤੇ ਆ ਜਾਓ ਫਿਰ ਲਾਈਏ ਆਪਾਂ ਰੌਣਕਾਂ। ਤੇ ਬੀਬੀ ਕੀ ਕਹਿੰਦੀ ਹੈ ਆਪਦੇ ਪਿਤਾ ਨੂੰ, ਸੁਣੋ। ਮਹਿਲੀਂ ਚੜ ਦੇਖ ਬਾਬਲ, ਘੋੜਿਆਂ ਦੇ ਪੈੜ ਵੱਜਦੇ। ਅਰੇ ਬਾਬਲ ਕਿਤਨੇ ਕੁ ਸਾਜੇ ਨੇ ਆਏ, ਮਾਤਾ ਸਾਡੀ ਫਿਕਰ ਕਰੇ। 1 ਲੱਖ ਘੋੜਾ ਆਇਆ, 2 ਲੱਖ ਊਠ ਆਏ, 30 ਲੱਖ ਹਾਥੀ ਆਇਆ ਰੇ। ਅਰੇ ਬੇਟੀ ਜਾਨੀ ਮਾਨੀ ਲੱਖ ਚਾਰ ਕੋਟ ਸੰਬੰਧੀ ਨਾਲ ਆਏ ਰੇ। ਊਠ ਅਗਵਾੜ ਬੰਨੋ, ਘੋੜੇ ਪਛਵਾੜ ਬੰਨੋ, ਹਾਥੀਆਂ ਨੂੰ ਛਤਰ ਛਾਇਆ ਰੇ। ਅਰੇ ਜਾਨੀ ਮਾਨੀ ਸਭ ਛਾਵੇਂ, ਸਹੁਰਾ ਜੀ ਨੂੰ ਧੁੱਪੇ ਪਾਇਓ ਰੇ। ਊਠਾਂ ਨੂੰ ਪੀਪਲ ਪਾਇਓ, ਘੋੜਿਆਂ ਨੂੰ ਦਾਣਾ ਪਾਇਓ, ਹਾਥੀਆਂ ਨੂੰ ਚੂਰੀ ਪਾਇਓ ਰੇ। ਰੇ ਬਾਬਲ ਜਾਨੀਆਂ ਨੂੰ ਗਿਰੂਆ ਛੁਆਰੇ, ਸਹੁਰਾ ਜੀ ਨੂੰ ਪਿੱਛ ਪਿਆਇਓ ਰੇ।
ਹੱਥ ਬੰਨ ਲਾੜਾ ਖੜਾ, ਕੰਨ ਫੜ ਅਰਜ ਕਰੇ। ਰੇ ਬੰਨੀ ਕੀ ਗੁਨਾਹ ਮੇਰੇ ਬਾਪ ਪਿਤਾ ਧੁੱਪੇ ਕਿਉਂ ਪਾਇਆ ਰੇ। ਮਹਿੰਦੀ ਨਾ ਘੋਟ ਲਿਆਂਦੀ, ਮੌਲੀ ਨਾ ਰੰਗ ਲਿਆਂਦੀ, ਬਰੀਆਣ ਸਿਉਂਤੀ ਲਿਆਂਦੀ, ਗਹਿਣਿਆਣ ਜੜਤ ਲਿਆਂਦੇ, ਮੋਤੀਆਣ ਜੜਤ ਲਿਆਂਦੇ ਰੇ। ਅਰੇ ਬੰਨਾ ਇਹੋ ਗੁਨਾਹ ਤੇਰੇ ਬਾਪ ਪਿਤਾ ਧੁੱਪੇ ਤਾਂ ਪਾਇਓ ਰੇ। ਮਹਿੰਦੀ ਘੋਟਾ ਲਿਆਵਾਂ, ਮੌਲੀ ਰੰਗਾ ਲਿਆਵਾਂ, ਬਰੀ ਉਸ ਲਾ ਲਿਆਵਾਂ, ਗਹਿਣੇ ਘੜਾ ਲਿਆਵਾਂ, ਮੋਤੀ ਜੜਾ ਲਿਆਵਾਂ, ਸੋਨੇ ਦੇ ਛੱਜ ਭਰ ਲਿਆਵਾਂ, ਪਿਤਾ ਮੇਰਾ ਛੋੜ ਦਿਓ ਰੇ। ਅੱਗੇ ਅੱਗੇ ਘੋੜਾ ਤੇ ਪਿੱਛੇ ਪਿੱਛੇ ਡੋਲਾ ਜਾਂਦਾ, ਅੱਗੇ ਅੱਗੇ ਘੋੜਾ ਤੇ ਪਿੱਛੇ ਪਿੱਛੇ ਡੋਲਾ ਜਾਂਦਾ, ਲਾਗੀਆਂ ਦੇ ਲਾਗ ਹਰੇ। ਅਰੇ ਸਬੰਧੀ ਬੇਟੀ ਤੇ ਸਾਡੀ ਨਿਆਣੀ, ਗਲਤੀ ਸਾਡੀ ਮਾਫ ਕਰਿਓ ਰੇ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਸਾਰੀ ਸਮਝ ਆ ਗਈ ਹੋਣੀ। ਅਖੀਰ ਧੀਆਂ ਵਾਲੇ ਤਾਂ ਫਿਰ ਹੱਥ ਬੰਨ੍ਹ ਕੇ ਖੜੇ ਹੋ ਜਾਂਦੇ ਨੇ। ਧੀ ਤਾਂ ਤੋਰਨੀ ਪਈ ਜਦੋਂ ਉਹਨੇ ਪਹਿਲਾਂ ਕਹਿੰਦੀ ਮੈਂ ਨਹੀਂ ਜਾਂਦੀ, ਤਾਂ ਕੁਛ ਵੀ ਨਹੀਂ ਲੈ ਕੇ ਆਏ, ਜਾਂ ਮਾਨ ਤਾਂ ਇੰਨੀ ਲਿਆਏ ਹੈ ਨਾ। ਫਿਰ ਉਹ ਕਹਿੰਦੇ ਸਾਰਾ ਕੁਛ ਲਿਆ ਦਿੰਦੇ ਹਾਂ। ਫਿਰ ਘਰਦਿਆਂ ਨੇ ਫਿਰ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਸਾਡੀ ਗਲਤੀ, ਬੇਟੀ ਨਿਆਣੀ ਹੈ, ਹੈ ਨਾ। ਅਤੇ ਇਹ ਪਹਿਲੇ ਦਿਨ ਦਸਤੂਰ ਤੁਰਿਆ ਆਇਆ, ਮਾਪੇ ਤਾਂ ਹੱਥ ਬੰਨ੍ਹਦੇ ਆਏ, ਹੈ ਨਾ। ਅਤੇ ਲਓ ਹੁਣ ਤੁਸੀਂ ਕਲਮ ਦਵਾਤ ਲੈ ਕੇ ਬੈਠ ਕੇ ਹੋਵੋਗੇ। ਤੁਹਾਨੂੰ ਪਹਿਲਾਂ ਕਹਿ ਤਾ ਸੀ ਵੀ ਕੰਨ ਦੇ ਰੋਗ ਦੂਰ ਕਰੋ। ਕੰਨਾਂ ਤੋਂ ਕਈ ਕਹਿੰਦੇ ਸਾਨੂੰ ਉੱਚਾ ਸੁਣਦਾ ਹੈ ਨਾ, ਅਤੇ ਸੁਣ ਲਓ ਫਿਰ ਇਹਦੇ ਵਿੱਚ ਨੁਕਤੇ ਮੈਂ ਤੁਹਾਨੂੰ ਚਾਰ ਦੱਸੂ, ਇੱਕ ਕਰਕੇ ਦੇਖ ਲਿਓ, ਜੇ ਉਹ ਨਾ ਠੀਕ ਆ ਦੂਜਾ ਕਰਕੇ ਦੇਖ ਲਿਓ, ਲਾਗੂ ਤਾਂ ਹੋਊਗਾ ਹੀ। ਅਤੇ ਤੈਨੂੰ ਹਾਲੇ ਜਾਈ ਨਾ ਤੂੰ, ਹੈ ਨਾ। ਅਤੇ ਪਿਆਜ਼ ਦਾ ਰਸ ਥੋੜ੍ਹਾ ਕੋਸਾ, ਪਿਆਜ਼ ਦਾ ਰਸ ਕੱਢ ਲਿਆ, ਆਪਾਂ ਨੂੰ ਪਤਾ ਉਹਦੀ ਨਿਕਲਿਆ ਹੁੰਦਾ ਹੈ ਨਾ। ਇਹ ਥੋੜ੍ਹਾ ਕੋਸਾ, ਐਂ ਨਾ ਵੀ ਕੰਨ ਮਚਾ ਲਓ ਕਿਤੇ ਆਪਦੇ, ਥੋੜ੍ਹਾ ਕੋਸਾ ਕਰਕੇ ਕੰਨ ਵਿੱਚ ਪਾਓ। ਕੰਨ ਦੀ ਮੈਲ, ਕੰਨ ਦਾ ਦਰਦ, ਬਹਿਰਾਪਨ ਔਰ ਕੰਨ ਦਾ ਬਹਿਣਾ, ਕੰਨ ਦੇ ਕੀੜੇ ਮਰ ਜਾਂਦੇ ਹਨ ਅਤੇ ਸੋਜ ਦੂਰ ਹੋ ਜਾਂਦੇ। ਕਈ ਕੰਨ ਸੁੱਜ ਜਾਂਦੇ ਨੇ, ਇੰਨੇ ਰੋਗ ਇਹਦੇ ਪਿਆਜ਼ ਦਾ ਰਸ ਪਾਉਣ ਨਾਲ ਹੀ, ਸਮਝੇ? ਇਹ ਕਰਕੇ ਦੇਖੋ। ਜਾਂ ਫਿਰ ਮੂਲੀ ਦਾ ਰਸ, ਦੂਜਾ ਨੁਕਤਾ, ਪਾਣੀ ਦਾ, ਮੂਲੀ ਦਾ ਰਸ ਕੱਢ ਲਿਆ ਆਪਾਂ, ਥੋੜ੍ਹਾ ਕੋਸਾ ਕਰਕੇ ਉਹ ਵੀ ਕੰਨ ਵਿੱਚ ਪਾਉਣ ਨਾਲ ਕੰਨਾਂ 'ਤੇ ਪੀਕ ਆਉਂਦੀ ਹੈ, ਉਹ ਠੀਕ ਹੋ ਜੂ ਅਤੇ ਬਹਿਰਾਪਣ ਠੀਕ ਹੋ ਜੂ। ਠੀਕ ਹੈ, ਕਰਕੇ ਤਾਂ ਦੇਖੀ ਨਾ ਆਪਾਂ, ਡਾਕਟਰਾਂ ਦੀ ਦਵਾਈਆਂ ਵੀ ਤਾਂ ਕਰਕੇ ਦੇਖਦੇ ਹਾਂ। ਅਤੇ ਬਾਕੀ ਤੁਲਸੀ ਦੇ ਪੱਤਿਆਂ ਦਾ ਰਸ, ਇਹਨੂੰ ਕੰਨਾਂ ਵਿੱਚ ਪਾਉਣ ਨਾਲ ਵੀ ਕੰਨ ਦਾ ਦਰਦ ਅਤੇ ਬਹਿਰਾਪਣ ਦੂਰ ਹੋ ਜਾਂਦਾ, ਤੁਲਸੀ ਦਾ ਰਸ ਕੱਢ ਕੇ। ਅਤੇ ਸੰਭਾਲੂ ਦੇ ਪੱਤਿਆਂ ਦਾ ਰਸ, ਸੰਭਾਲੂ ਦੇ ਤਾਂ ਬਹੁਤ ਫਾਇਦੇ ਨੇ, ਹੈ ਨਾ। ਅਤੇ ਹਰ ਚੀਜ਼ ਦੇ, ਕੋਈ ਵੀ ਆਪਣੇ ਕੋਈ ਘਾਹ ਹੈ ਨਾ ਜਿਹੜਾ ਦੁੱਬ ਜਿਹਨੂੰ ਕਹਿੰਦੇ ਆ, ਇਹ ਤੋਂ ਲੈ ਕੇ ਹਰ ਜੜੀ ਬੂਟੀ ਦੇ ਆਪਾਂ ਨੂੰ ਫਾਇਦਿਆਂ ਦਾ ਨਹੀਂ ਪਤਾ, ਹਰ ਵਿੱਚ ਇਹਦੀ ਦਵਾਈ ਛੁਪੀ ਹੋਈ ਹੈ। ਅਤੇ ਰਾਵਣ ਸੰਹਿਤਾ 'ਚ ਲਿਖਿਆ ਹੋਇਆ, ਵੈਦ ਹੀ ਦੱਸਦੇ ਨੇ, ਹੈ ਨਾ। ਆਪਾਂ ਨੂੰ ਤਾਂ ਕੀ ਪਤਾ, ਆਪਾਂ ਸੁਣ ਕੇ ਮੈਂ ਤੁਹਾਡੇ ਕੋਲੇ ਜਿਹੜੇ ਕਿਸੇ ਵੈਦ ਤੋਂ ਸੁਣ ਲੈਂਦੀ ਹਾਂ, ਮੈਂ ਕਹਿੰਦੀ ਮੇਰੇ ਭੈਣ ਭਾਈਆਂ ਨੂੰ ਦੱਸਾਂ, ਸਾਰੇ ਮੇਰੇ ਦੇਸ਼ ਵਾਸੀ ਰੋਗ ਰਹਿਤ ਹੋ ਜਾਣ, ਹੈ ਨਾ। ਅਤੇ ਸੰਭਾਲੂ ਦੇ ਪੱਤਿਆਂ ਦਾ ਰਸ ਕੱਢ ਕੇ ਕੰਨ ਵਿੱਚ ਪਾਉਣ ਨਾਲ ਵੀ ਕੰਨਾਂ ਦਾ ਬਹਿਰਾਪਣ ਦੂਰ ਹੁੰਦਾ। ਲਿਖ ਲਿਆ ਸਾਰਿਆਂ ਨੇ? ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਦੇ ਹਾਂ। ਧੰਨਵਾਦ ਸਾਡੀ ਵੀਡੀਓ ਦੇਖਣ।